ਰੋਟਰੀ ਕਲੱਬ ਪਾਤੜਾਂ ਰੋਇਲ ਅਤੇ ਬ੍ਰਹਮ ਕੁਮਾਰੀ ਆਸ਼ਰਮ ਵੱਲੋਂ ਦੁਰਗਾ ਦਲ ਹਸਪਤਾਲ ਪਾਤੜਾਂ ਵਿਖੇ ਖੂਨਦਾਨ ਕੈਂਪ ਲਗਾਇਆ ਗਿਆ। ਇਸ ਕੈਂਪ ਵਿੱਚ ਕਾਫੀ ਵੱਡੀ ਤਾਦਾਦ ਦੇ ਵਿੱਚ ਜਿਹੜੇ ਕਿ ਖੂਨਦਾਨ ਕਰਨ ਵਾਲੇ ਦਾਨੀ ਪਹੁੰਚੇ ਸਨ। ਅਸੀਂ ਇਸ ਵਕਤ ਜਿਹੜੇ ਕਿ ਡਾਕਟਰ ਨੇ ਇੱਥੇ ਜਿਹੜੇ ਬਲੱਡ ਬੈਂਕ ਵੱਲੋਂ ਆਏ ਨੇ, ਉਹਨਾਂ ਨਾਲ ਵੀ ਗੱਲ ਕਰਾਂਗੇ ਕਿਸ ਤਰ੍ਹਾਂ ਦੀਆਂ ਸਾਨੂੰ ਸਾਵਧਾਨੀਆਂ ਵਰਤਣੀਆਂ ਚਾਹੀਦੀਆਂ ਹਨ ਔਰ ਜਿਸ ਤਰ੍ਹਾਂ ਅਸੀਂ ਦਾਨ ਕਰਦੇ ਹਾਂ ਕਿਸ ਤਰ੍ਹਾਂ ਦੀ ਹਾਲਤ ਹੋਣੀ ਚਾਹੀਦੀ ਔਰ ਕਿਸ ਤਰ੍ਹਾਂ ਦੇ ਸਾਨੂੰ ਟੈਸਟ ਕਰਾ ਕੇ ਹੀ ਅਸੀਂ ਖੂਨਦਾਨ ਕਰਾਈਏ, ਕਿਉਂਕਿ ਸਿਹਤ ਜਿੱਦਾਂ ਫਿਟਨੈਸ ਸਹੀ ਤਰੀਕੇ ਦੀ ਹੋਵੇ ਤਾਂ ਹੀ ਅਸੀਂ ਕਿੰਨਾ ਦਾਨ ਕਰ ਸਕਦੇ ਹਾਂ ਖੂਨ ਔਰ ਬਲੱਡ ਕਿੰਨੇ ਕਿੰਨੇ ਸਮੇਂ ਤੱਕ ਅਸੀਂ ਦਾਨ ਕਰ ਸਕਦੇ ਹਾਂ, ਕਿਸ ਤਰ੍ਹਾਂ ਦੇ ਸਾਡੇ ਸਿਹਤ ਦੇ ਉੱਤੇ ਇਹਦਾ ਕੋਈ ਅਸਰ ਪਵੇਗਾ। ਅਸੀਂ ਇਹ ਵੀ ਗੱਲ ਕਰਾਂਗੇ। ਡਾਕਟਰ ਜਿਹੜੇ ਨੇ ਇੱਥੇ ਪਹੁੰਚੇ ਹੋਏ ਨੇ, ਤੁਹਾਨੂੰ ਇਸ ਵਕਤ ਜਿਹੜਾ ਕਿ ਸਰੀਰ ਦੇ ਵਿੱਚੋਂ ਖੂਨਦਾਨ ਕਰਨ ਦੀਆਂ ਕਿਸ ਤਰ੍ਹਾਂ ਦੀਆਂ ਜਿਹੜੀਆਂ ਸਾਨੂੰ ਕੋਈ ਪ੍ਰੋਬਲਮ ਆਉਂਦੀ ਹੈ ਜਾਂ ਸਾਨੂੰ ਕਿਸ ਤਰ੍ਹਾਂ ਦੀ ਅਸੀਂ ਦਾਨ ਕਰਕੇ ਖੂਨ ਸਾਡੀ ਸਿਹਤ ਫਿੱਟ ਰਹਿੰਦੀ ਹੈ, ਇਹ ਵੀ ਅਸੀਂ ਡਾਕਟਰ ਸਾਹਿਬ ਨਾਲ ਗੱਲ ਕਰਕੇ ਤੁਹਾਨੂੰ ਇਸ ਵਕਤ ਜਾਣਕਾਰੀ ਸਾਂਝੀ ਕਰਾਂਗੇ। ਦੁਰਗਾ ਦਲ ਹਸਪਤਾਲ ਦੇ ਵਿੱਚ ਖੜ੍ਹੇ ਹਾਂ, ਜਿੱਥੇ ਕਿ ਬ੍ਰਹਮ ਕੁਮਾਰੀ ਆਸ਼ਰਮ ਵੱਲੋਂ ਔਰ ਜਿਹੜਾ ਰੋਟਰੀ ਕਲੱਬ ਰੋਇਲ ਪਾਤੜਾਂ ਵੱਲੋਂ ਵੀ ਇਹ ਜਿਹੜਾ ਕੈਂਪ ਲਾਇਆ ਗਿਆ, ਖੂਨਦਾਨ ਕੈਂਪ ਹੈ। ਇਹਦੇ ਵਿੱਚ ਕਾਫੀ ਜ਼ਿਆਦਾ ਅੱਜ ਲੋਕਾਂ ਦਾ ਵੀ ਆਉਣਾ, ਬਲੱਡ ਦਾਨ ਕਰਨਾ ਇੱਕ ਵੱਡੀ ਕਤਾਰ ਦੇ ਵਿੱਚ ਜੁੜਿਆ ਹੋਇਆ ਹੈ। ਅਸੀਂ ਗੱਲ ਕਰਾਂਗੇ ਇਹਨਾਂ ਨਾਲ ਕਿਸ ਤਰ੍ਹਾਂ ਦੇ ਇਹ ਉਪਰਾਲੇ ਕੀਤੇ ਜਾਂਦੇ ਨੇ, ਕਿਉਂਕਿ ਸਮੇਂ-ਸਮੇਂ 'ਤੇ ਜਿੱਥੇ ਸਮਾਜ ਸੇਵੀ ਕਲੱਬਾਂ ਵੱਲੋਂ ਇਸ ਤਰ੍ਹਾਂ ਦੇ ਜਿਹੜੇ ਕੀਤੇ ਜਾਂਦੇ ਨੇ ਉਪਰਾਲੇ, ਉੱਥੇ ਹੀ ਬ੍ਰਹਮ ਕੁਮਾਰੀ ਆਸ਼ਰਮ ਵੱਲੋਂ ਵੀ ਵੱਖ-ਵੱਖ ਥਾਵਾਂ 'ਤੇ ਇਸ ਤਰ੍ਹਾਂ ਦੇ ਉਪਰਾਲੇ ਕਰਕੇ ਔਰ ਲੋਕਾਂ ਨੂੰ ਕੁਛ ਪ੍ਰਭੂ ਜਿਹੜੇ ਕਿ ਚਰਨਾਂ ਨਾਲ ਵੀ ਜੋੜਿਆ ਜਾਂਦਾ ਹੈ। ਹਾਂਜੀ ਦੀਦੀ, ਨਮਸਕਾਰ।
ਓਮ ਸ਼ਾਂਤੀ।
ਅੱਜ ਦਾ ਜਿਹੜਾ ਤੁਹਾਡਾ ਉਪਰਾਲਾ ਹੈ, ਕਿਸ ਤਰ੍ਹਾਂ ਦਾ ਉਪਰਾਲਾ, ਕਿੰਨੇ ਕੁ ਇੱਥੇ ਅੱਜ ਮਤਲਬ ਜਿਹੜੇ ਆਏ ਨੇ ਬਲੱਡ ਦਾਨ ਕਰਨ ਵਾਲੇ ਪ੍ਰੇਮੀ ਔਰ ਕਿਸ ਤਰ੍ਹਾਂ ਦਾ?
ओम शांति। ये विशाल ब्लड कैंप का आयोजन किया गया है। लगभग हमारे 1500 सेवा केंद्र हैं जहां ये ब्लड दान का यानी कि आयोजन किया गया है और सभी बढ़ चढ़ करके इसमें हिस्सा ले रहे हैं। और ख़ास पातड़ा में पातड़ा निवासी और साथ में कग्गा खनौरी के भी बहुत हमारे भाई बहन आ रहे हैं और ये महादान पुण्य दान करने के लिए ब्लड का। और ये ब्लड जो है हमारी दादी प्रकाश मणि जी जो चीफ थे उनकी पुण्यतिथि के अवसर पर लगाया गया है। 18वीं उनकी पुण्यतिथि है। उन्होंने सारा ही जीवन अपना ईश्वरीय सेवा में समर्पित किया और समाज की सेवा में समर्पित किया। उनकी बहुत सारी शिक्षाएं हमें प्रेरित करती हैं। सच्ची मानव की सेवा करना और ईश्वरीय सेवा करना, ये उनका एक धर्म था और उन्होंने जन जन को ये संदेश दिया। और ये महापुण्य के काम जो आज ब्लड कैंप लग रहा है, इसमें अभी मेरी डॉक्टर से भी बातचीत चल रही थी, वो कह रहे थे कि आपने सिर्फ 4 दिन का टाइम रखा है, आप कम से कम 10 दिन का टाइम रखो। इतने डोनर आ रहे हैं और अपनी खुशी से दादी के निमित्त ये दे रहे हैं और इसके साथ पूर्ण रूप से जो हमारे सहयोगी बने हैं रोटरी क्लब पातड़ां रॉयल, उनका पूर्ण रूप से सहयोग है। हम मिलजुल कर के ये मना ब्लड डोनेशन का कैंप लगा रहे हैं और साथ में सबसे बड़ी बात यह है कि इससे हमारे अंदर सद्भावना जागृत होती है, सहयोग की भावना जागृत होती है। मैं समझती हूँ ये मिलजुल कर ये कार्य हमें सबको करना है, क्योंकि सबसे बड़ा पुण्य का काम यही होता है किसी को जीवन दान देना। एक ब्लड कईयों की जान बचाता है, तो हमें बढ़ चढ़कर इसमें हिस्सा लेना चाहिए। ओम शांति। शुक्रिया। ओम शांति।
ਇਹ ਸਨ ਜਿਹੜੀਆਂ ਕਿ ਬ੍ਰਹਮ ਕੁਮਾਰੀ ਆਸ਼ਰਮ ਦੇ ਵਿੱਚੋਂ ਭੈਣਾਂ ਆਈਆਂ ਹੋਈਆਂ ਔਰ ਅਸੀਂ ਜਿਹੜੇ ਕਿ ਰੋਟਰੀ ਕਲੱਬ ਰੋਇਲ ਪਾਤੜਾਂ ਵੱਲੋਂ ਉਹ ਨੇ, ਉਹਨਾਂ ਨਾਲ ਵੀ ਗੱਲ ਕਰਾਂਗੇ, ਜਿਹੜੇ ਕਿ ਰੋਟਰੀ ਕਲੱਬ ਦੇ ਪ੍ਰਧਾਨ ਨੇ ਔਰ ਰੋਟਰੀ ਕਲੱਬ ਦੇ ਮੈਂਬਰ ਵੀ ਜਿਹੜੇ, ਜਿਨ੍ਹਾਂ ਦਾ ਸਹਿਯੋਗ ਕਾਫੀ ਜ਼ਿਆਦਾ ਵੱਧ ਚੜ੍ਹ ਕੇ ਦਿੱਤਾ ਜਾਂਦਾ ਹੈ। ਔਰ ਉਹਨਾਂ ਦੇ ਨਾਲ ਨਾਲ ਜਿਹੜੇ ਡਾਕਟਰ ਨੇ, ਉਹਨਾਂ ਨਾਲ ਵੀ ਗੱਲ ਕਰਾਂਗੇ ਕਿਸ ਤਰ੍ਹਾਂ ਜਿਹੜੀ ਕਿ ਬਲੱਡ ਅਸੀਂ ਦਿੰਦੇ ਹਾਂ, ਬਲੱਡ ਦਾਨ ਕਰਦੇ ਹਾਂ ਤਾਂ ਸਰੀਰ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਆਉਂਦੀ ਔਰ ਪ੍ਰੋਬਲਮ ਜਿਹੜੀ ਕਿ ਖੂਨ ਜਿਹੜਾ ਨਾਲ ਦੀ ਨਾਲ ਹੀ ਪੂਰਾ ਵੀ ਹੋ ਜਾਂਦਾ ਹੈ। ਅਸੀਂ ਅੱਗੇ ਗੱਲ ਕਰਦੇ ਹਾਂ ਜਿਹੜੇ ਕਿ ਰੋਟਰੀ ਕਲੱਬ ਦੇ ਜਿਹੜੇ ਨੇ ਮੈਂਬਰ ਸਾਹਿਬਾਨ ਨੇ ਔਰ ਪ੍ਰਧਾਨ ਨੇ, ਉਹਨਾਂ ਦਾ ਵੀ ਸਮੇਂ-ਸਮੇਂ 'ਤੇ ਇਸ ਤਰ੍ਹਾਂ ਦੇ ਉਪਰਾਲੇ ਹਮੇਸ਼ਾ ਸੰਸਥਾ ਵੱਲੋਂ ਇਸ ਤਰ੍ਹਾਂ ਦੇ ਉਪਰਾਲੇ ਕੀਤੇ ਜਾਂਦੇ ਨੇ। ਅਸੀਂ ਰੋਟਰੀ ਕਲੱਬ ਰੋਇਲ ਜਿਹੜੇ ਪਾਤੜਾਂ, ਇਹਨਾਂ ਨਾਲ ਵੀ ਗੱਲ ਕਰਾਂਗੇ ਕਿਸ ਤਰ੍ਹਾਂ ਦਾ ਉਪਰਾਲਾ ਇਹਨਾਂ ਦਾ, ਕਿਉਂਕਿ ਸਮੇਂ-ਸਮੇਂ 'ਤੇ ਇਹ ਵੀ ਕਾਫੀ ਉਪਰਾਲੇ ਕਰਦੇ ਰਹਿੰਦੇ, ਸਮਾਜ ਸੇਵੀ ਕੰਮਾਂ ਦੇ ਵਿੱਚ ਹੋਰ ਵੀ ਕਈ ਥਾਵਾਂ 'ਤੇ ਹੱਥ ਵਟਾਉਂਦੇ ਰਹਿੰਦੇ ਆ, ਕਿਉਂਕਿ ਕਈ ਵਾਰ ਕੋਈ ਲੋੜਵੰਦ ਜਿਹੜੇ ਕਿ ਇਨਸਾਨ ਹੁੰਦੇ, ਉਹਨਾਂ ਵਾਸਤੇ ਵੀ ਇਹ ਕਈ ਉਪਰਾਲੇ ਕਰਦੇ ਰਹਿੰਦੇ ਆ ਸਮੇਂ-ਸਮੇਂ 'ਤੇ ਔਰ ਆਪਦੇ ਕਲੱਬ ਦੇ ਵਿੱਚੋਂ ਹੀ ਜਿਹੜਾ ਦਸਵੰਧ ਕੱਢ ਕੇ। ਕੀ ਕਹਿਣਾ ਚਾਹੋਗੇ ਅੱਜ ਜਿਹੜਾ ਤੁਸੀਂ ਇੱਥੇ ਖੂਨਦਾਨ ਕੈਂਪ ਬ੍ਰਹਮ ਕੁਮਾਰੀ ਆਸ਼ਰਮ ਵੱਲੋਂ ਵੀ ਔਰ ਤੁਹਾਡੇ ਸਹਿਯੋਗ ਨਾਲ ਲਾਇਆ ਗਿਆ ਹੈ ਕੀ?
ਮੈਂ ਰੋਟਰੀ ਕਲੱਬ ਪਾਤੜਾਂ ਪ੍ਰੈਜ਼ੀਡੈਂਟ ਰਮੇਸ਼ ਸਿੰਗਲਾ ਜੀ, ਅਤੇ ਅੱਜ ਸਾਡਾ ਬਲੱਡ ਕੈਂਪ ਬ੍ਰਹਮ ਕੁਮਾਰੀ ਆਸ਼ਰਮ ਜੀ ਦੇ ਨਾਲ ਮਿਲ ਕੇ ਲਗਾਇਆ ਗਿਆ ਜੀ। ਇਹਦੇ ਵਿੱਚ ਹੁਣ ਤੱਕ ਸਾਡੇ 70 ਯੂਨਿਟ ਹੋ ਚੁੱਕੇ ਨੇ ਅਤੇ ਹਾਲੇ ਚੱਲ ਰਿਹਾ ਕੈਂਪ। ਸਾਨੂੰ ਇਹ ਵੀ 100 ਤੋਂ ਵੱਧ ਉਮੀਦ ਹੈ ਵੀ ਹੋ ਜਾਣਗੇ ਜੀ। ਅਤੇ ਬਲੱਡ ਦੇਣ ਵਾਸਤੇ ਬਹੁਤ ਜ਼ਰੂਰੀ ਹੈ, ਇਹਦੇ ਨਾਲ ਕਈ ਜਾਨਾਂ ਆਪਣੀਆਂ ਬਚਾਈਆਂ ਜਾ ਸਕਦੀਆਂ ਹਨ।
ਬਹੁਤ ਹੀ ਵਧੀਆ ਉਪਰਾਲੇ ਲਾਹੇਵੰਦ, ਕਿਉਂਕਿ ਇਹ ਕੈਂਪ ਜਿਹੜੇ ਇਸ ਤਰ੍ਹਾਂ ਦੇ ਸਮੇਂ-ਸਮੇਂ 'ਤੇ ਕਈ ਲੋੜਵੰਦਾਂ ਦੀ ਜਿਹੜੀ ਕਿ ਜ਼ਿੰਦਗੀ ਬਚਾਉਣ ਵਾਸਤੇ ਇਹ ਖੂਨਦਾਨ ਜਿਹੜਾ ਕਿ ਇਸ ਤਰ੍ਹਾਂ ਦਾ ਖੂਨ ਜਿਹੜਾ ਕਤਰਾ ਕਤਰਾ ਉਹਨਾਂ ਦੇ ਕੰਮ ਆਉਂਦਾ ਸੀ। ਗੱਲ ਕਰਾਂਗੇ ਹੋਰ ਜਿਹੜੇ ਕਪਿਲ ਕੌਸ਼ਲ ਜੀ, ਕਿਸ ਤਰ੍ਹਾਂ ਦੇ ਉਪਰਾਲੇ ਰਹਿੰਦੇ ਆ ਤੁਹਾਡੇ ਕਲੱਬ ਵੱਲੋਂ ਹੋਰ?
ਅੱਜ ਅਸੀਂ ਜਿਹੜਾ ਰੋਟਰੀ ਕਲੱਬ ਪਾਤੜਾਂ ਰੋਇਲ ਅਤੇ ਬ੍ਰਹਮ ਕੁਮਾਰੀ ਆਸ਼ਰਮ ਜੀ ਵੱਲੋਂ ਜਿਹੜਾ ਖੂਨਦਾਨ ਕੈਂਪ ਲਗਾ ਰਹੇ ਹਾਂ, ਤਕਰੀਬਨ ਅਸੀਂ 50 ਤੋਂ ਵੱਧ ਡੋਨਰ ਜਿਹੜੇ ਸਾਡੇ ਖੂਨਦਾਨ ਕਰ ਚੁੱਕੇ ਨੇ। ਅਸੀਂ ਇਹਦੇ ਜਿਹੜੇ ਅਸੀਂ ਬਲੱਡ ਕੈਂਪ ਸਾਰੇ NGO ਵੀ ਲਗਾਉਂਦੇ ਨੇ, ਅਸੀਂ ਵੀ ਲਗਾਉਂਦੇ ਹਾਂ। ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਇੱਕ ਜਿਹੜਾ ਖੂਨਦਾਨ ਨਾਲ ਤਿੰਨ ਜਾਨਾਂ ਬਚਾਈਆਂ ਜਾ ਸਕਦੀਆਂ ਅਤੇ ਹਰ ਇੱਕ ਨੂੰ ਚਾਹੀਦਾ ਕਿ ਆਪਣੇ ਜੀਵਨ ਵਿੱਚ ਸਾਲ ਵਿੱਚ ਆਪੀ ਤਿੰਨ ਕੁ ਵਾਰੀ ਖੂਨ ਦੇ ਸਕਦੇ ਹਾਂ ਅਤੇ ਉਹ ਖੂਨ ਦੇਣਾ ਚਾਹੀਦਾ। ਅਤੇ ਜਿਹੜਾ ਸਾਡੇ ਕਲੱਬ ਵੱਲੋਂ ਅਸੀਂ ਪਿੱਛੇ ਜਿਹੇ ਵਾਟਰ ਕੂਲਰ ਇੱਕ ਜਿਹੜਾ ਸਰਕਾਰੀ ਹੋਸਪਿਟਲ 'ਚ ਦਿੱਤਾ ਸੀ। ਉਸ ਤੋਂ ਬਾਅਦ ਅਸੀਂ ਆਉਣ ਵਾਲੇ ਸਮੇਂ ਵਿੱਚ ਜਿੱਦਾਂ ਕੋਈ ਗਰੀਬ ਲੜਕੀਆਂ ਨੇ, ਉਹਨਾਂ ਨੂੰ ਸਾਈਕਲ ਵੀ ਦਿੱਤੇ ਅਤੇ ਆਉਣ ਵਾਲੇ ਕਲੱਬ ਦੀ ਜਿਹੜੀ ਹੈ ਉਸ ਤੋਂ ਬਾਅਦ ਅਸੀਂ ਮੈਡੀਕਲ ਕੈਂਪ ਇੱਕ ਲਵਾਵਾਂਗੇ ਜੀ। ਅਤੇ ਹਰ ਸਮੇਂ ਜਿਹੜਾ ਸਾਡਾ ਕਲੱਬ ਹੈ, ਸਾਡੇ ਪ੍ਰਧਾਨ ਜੀ, ਸਾਡੀ ਟੀਮ ਹੈ, ਸਾਰੀ ਲੋਕਾਂ ਦੀ ਸਹਿਯੋਗ ਨਾਲ ਅਸੀਂ ਲੋਕਾਂ ਦੀ ਸੇਵਾ ਵਿੱਚ ਹਾਜ਼ਰ ਰਹਿੰਦੇ ਹਾਂ ਜੀ।
ਕਾਫੀ ਚੰਗੇ ਉਪਰਾਲੇ ਆ, ਕਿਉਂਕਿ ਇਸ ਵਕਤ ਜਿਹੜੇ ਕਿ ਇਹਨਾਂ ਦਾ ਕਲੱਬ ਇਕਮੁੱਠ ਹੋ ਕੇ ਚੱਲਦਾ ਹੈ ਔਰ ਉਹਦੇ ਨਾਲ ਨਾਲ ਹੀ ਇਹ ਜਿਹੜਾ ਇਸ ਤਰ੍ਹਾਂ ਦੇ ਉਪਰਾਲੇ ਕਰਦੇ ਆ ਸਮੇਂ-ਸਮੇਂ 'ਤੇ, ਇਹ ਬੜੇ ਸ਼ਲਾਘਾਯੋਗ ਕਦਮ ਹਨ। ਗਰਗ ਸਾਹਿਬ, ਤੁਸੀਂ ਇੱਕ ਵਿਦਿਆਰਥੀਆਂ ਨੂੰ ਜਿਹੜੀ ਸਿੱਖਿਆ ਦਿੰਦੇ ਹੋ, ਸਿੱਖਿਆ ਦੇਣ ਦੇ ਨਾਲ ਨਾਲ ਇਸ ਤਰ੍ਹਾਂ ਦੇ ਸਹਿਯੋਗ ਦੇ ਵਿੱਚ ਹੱਥ ਵਟਾਉਂਦੇ ਹੋ, ਅੱਜ ਕਿੰਨਾ ਕੁ ਟੀਚਾ ਇਹ ਲੱਗਦਾ ਤੁਹਾਡਾ ਬਲੱਡ?
ਨਮਸਕਾਰ ਜੀ। ਅੱਜ ਸਾਡਾ ਇੱਥੇ ਜਿਹੜਾ ਬਲੱਡ ਡੋਨੇਸ਼ਨ ਕੈਂਪ ਹੈਗਾ, ਇਹਦੇ ਵਿੱਚ ਸਾਡਾ 100 ਕੁ ਯੂਨਿਟ ਇਕੱਠਾ ਕਰਨ ਦਾ ਟੀਚਾ ਅਸੀਂ ਰੱਖਿਆ। ਜਿੱਦਾਂ ਕਿ ਪ੍ਰਧਾਨ ਜੀ ਨੇ ਦੱਸਿਆ ਕਿ 50 ਤੋਂ ਵੱਧ ਯੂਨਿਟਸ ਜਿਹੜੇ ਹੈਗੇ ਆ ਉਹ ਹੋ ਚੁੱਕੇ ਆ ਅਤੇ ਕਾਫੀ ਡੋਨਰ ਜਿਹੜੇ ਸਾਡੇ ਕਾਫੀ ਉਸ ਨਾਲ ਆ ਰਹੇ ਆ। ਅਤੇ ਜਿੱਦਾਂ ਕਿ ਤੁਸੀਂ ਐਜੂਕੇਸ਼ਨ ਦੀ ਗੱਲ ਕੀਤੀ ਹੈ, ਮੈਂ ਦੱਸਣਾ ਚਾਹੁੰਦਾ ਕਿ ਸਾਡੇ ਕਲੱਬ ਵੱਲੋਂ ਟਾਈਮ ਟਾਈਮ 'ਤੇ ਜ਼ਰੂਰਤਮੰਦ ਬੱਚਿਆਂ ਦੀ ਜਿਹੜੀ ਫੀਸ ਵਗੈਰਾ ਸਕੂਲਾਂ ਦੀ ਦਿੱਤੀ ਜਾਂਦੀ ਹੈ ਐਜੂਕੇਸ਼ਨ, ਤਾਂ ਕਿ ਉਹਨਾਂ ਦੀ ਰੁਕੇ ਨਾ, ਅਤੇ ਬੁੱਕਸ ਵਗੈਰਾ ਹੋਰ ਵੀ ਜੋ ਵੀ ਉਹਨਾਂ ਨੂੰ ਰਿਕੁਆਇਰਡ ਸਮਾਨ ਹੁੰਦਾ ਐਜੂਕੇਸ਼ਨ ਲਈ, ਉਹ ਪ੍ਰੋਵਾਈਡ ਕਰਵਾਇਆ ਜਾਂਦਾ। ਇਸ ਦੇ ਨਾਲ ਹੀ ਅਸੀਂ ਜੇ ਕੋਈ ਲੋੜਵੰਦ ਹੈ ਜਿਸ ਨੂੰ ਕਿ ਮੈਡੀਕਲ ਸਹੂਲਤਾਂ ਦੀ ਜ਼ਰੂਰਤ ਹੈ, ਉਹ ਵੀ ਅਸੀਂ ਟਾਈਮ ਟੂ ਟਾਈਮ ਅਸੀਂ ਉਹਨਾਂ ਦੀਆਂ ਪੂਰੀਆਂ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਚੰਗੇ ਉਪਰਾਲੇ ਆ ਤੁਹਾਡੇ ਵੱਲੋਂ, ਵਧੀਆ ਉਪਰਾਲੇ ਆ, ਕਿਉਂਕਿ ਕਲੱਬ ਵੀ ਕਾਫੀ ਮੂਹਰੇ ਹੋ ਕੇ ਚੱਲਦਾ ਹੈ ਔਰ ਤੁਸੀਂ ਇਸ ਦੇ ਨਾਲ ਨਾਲ ਹੋਰ ਵੀ ਕਈ ਲੋਕਾਂ ਦੀ ਸਹਾਇਤਾ ਕਰ ਚੁੱਕੇ ਹੋ ਹੁਣ ਤੱਕ। ਕੀ ਸੰਦੇਸ਼ ਦੇਣਾ ਚਾਹੋਗੇ, ਜਿਹੜਾ ਬਲੱਡ ਦਾਨ ਕਰਦੇ ਆ ਆਪਾਂ ਨੂੰ ਹਮੇਸ਼ਾ ਕਰਨਾ ਚਾਹੀਦਾ?
ਹਾਂਜੀ, ਆਪਾਂ ਨੂੰ ਸਭ ਨੂੰ ਪਤਾ ਹੈ ਕਿ ਬਲੱਡ ਬੈਂਕਾਂ ਦੇ ਵਿੱਚ ਖੂਨ ਦੀ ਕਾਫੀ ਘਾਟ ਰਹਿੰਦੀ ਹੈ। ਸੋ ਮੈਂ ਸਾਰਿਆਂ ਨੂੰ ਇਹੀ ਅਪੀਲ ਕਰਦਾ ਕਿ ਆਪਣੀ ਜ਼ਿੰਦਗੀ ਵਿੱਚ ਵੱਧ ਤੋਂ ਵੱਧ ਖੂਨਦਾਨ ਕਰੋ, ਤਾਂ ਜੋ ਆਪਾਂ ਦੂਜਿਆਂ ਦੀ ਜਿਹੜੀ ਜ਼ਿੰਦਗੀ ਹੈ ਬਚਾ ਸਕੀਏ।
ਚੰਗੇ ਉਪਰਾਲੇ ਆ, ਕਿਉਂਕਿ ਜਿੱਥੇ ਅੱਜ ਇੱਕ ਇੱਕ ਕਤਰਾ ਇਹਨਾਂ ਦਾ ਖੂਨ ਦਾ ਜਿਹੜਾ ਕਿਸੇ ਲੋੜਵੰਦ ਦੇ ਕੰਮ ਆਵੇਗਾ, ਜਿਹੜਾ ਕਿ ਦਾਨੀਆਂ ਨੇ ਕਾਫੀ ਵੱਧ ਚੜ੍ਹ ਕੇ ਦਾਨ ਕੀਤਾ ਹੈ, ਉਹਨਾਂ ਨੂੰ ਇੱਥੇ ਸਨਮਾਨਿਤ ਵੀ ਕੀਤਾ ਗਿਆ ਹੈ। ਨਾਲ ਨਾਲ ਉਹਨਾਂ ਨੂੰ ਜਿਹੜੇ ਕਿ ਸਰਟੀਫਿਕੇਟ ਵੀ ਦਿੱਤੇ ਗਏ ਹਨ ਕਿ ਕਦੇ ਵੀ ਉਹਨਾਂ ਨੂੰ ਜੇ ਜ਼ਿੰਦਗੀ ਦੇ ਵਿੱਚ ਕੋਈ ਖੂਨ ਦੀ ਲੋੜ ਪੈਂਦੀ ਆ, ਬਲੱਡ ਦੀ ਲੋੜ ਪੈਂਦੀ ਆ ਕਿਤੇ, ਤਾਂ ਉਹਨਾਂ ਵਾਸਤੇ ਇਹ ਜਿਹੜੀ ਬਲੱਡ ਬੈਂਕ ਜਿਹੜੀ ਲੈ ਕੇ ਜਾਂਦੀ ਆ ਖੂਨ, ਉਹ ਕਾਫੀ ਸਿੱਧ ਸਾਬਤ ਹੋਵੇਗੀ। ਹੁਣ ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਜਿਹੜਾ ਕਿ ਇਸ ਤਰ੍ਹਾਂ ਦੇ ਬਲੱਡ ਦਾਨ ਕਰਨ ਵਾਲੇ ਜਾਂ ਇਸ ਤਰ੍ਹਾਂ ਦੇ ਸਮਾਜ ਸੇਵੀ ਕਲੱਬ ਨੇ ਔਰ ਨਾਲ ਨਾਲ ਜਿਹੜੇ ਬ੍ਰਹਮ ਕੁਮਾਰੀ ਆਸ਼ਰਮ ਵੱਲੋਂ ਵੀ ਇਸ ਤਰ੍ਹਾਂ ਦੇ ਉਪਰਾਲੇ। ਬਲੱਡ ਦਾਨ ਕੈਂਪ ਲੱਗਿਆ ਹੈ, ਜਿਹੜਾ ਕਿ ਬਲੱਡ ਲੈਣ ਵਾਸਤੇ ਜਿਹੜੀਆਂ ਟੀਮਾਂ ਆਈਆਂ ਡਾਕਟਰਾਂ ਦੀਆਂ, ਅਸੀਂ ਉਹਨਾਂ ਨਾਲ ਵੀ ਗੱਲ ਕਰਾਂਗੇ ਕਿੰਨਾ ਅੱਜ ਦਾ ਟੀਚਾ ਹੈ ਔਰ ਕਿਸ ਤਰ੍ਹਾਂ ਲੋਕਾਂ ਦਾ ਇੱਥੇ ਜਿਹੜਾ ਬਲੱਡ ਦੇਣ ਦੇ ਵਿੱਚ ਕਿਸ ਤਰ੍ਹਾਂ ਦੀ ਰੁਚੀ ਹੈ। ਹਾਂਜੀ ਡਾਕਟਰ ਸਾਹਿਬ, ਨਮਸਕਾਰ।
ਹਾਂਜੀ।
ਅੱਜ ਜਿਹੜਾ ਬਲੱਡ ਦਾਨ ਕਰਨ ਵਾਲੇ ਕਿਸ ਤਰ੍ਹਾਂ ਦੀ ਰੁਚੀ ਹੈ ਔਰ ਕਿੰਨਾ ਬਲੱਡ ਦਾ ਟੀਚਾ ਹੈ, ਕਿਸ ਤਰ੍ਹਾਂ ਲੋਕਾਂ ਦਾ ਸਹਿਯੋਗ ਹੈ ਤੁਹਾਡੇ ਕੋਲ ਬਲੱਡ?
ਨਹੀਂ, ਬਹੁਤ ਅੱਛਾ ਸਹਿਯੋਗ ਹੈ ਜੀ। ਬਲੱਡ ਡੋਨੇਸ਼ਨ ਜਿਹੜਾ ਕੈਂਪ ਹੈਗੇ ਹੈ, ਇਹ ਸਾਡੇ ਜਿਹੜੇ ਬਲੱਡ ਸੈਂਟਰ ਦੀ ਜਿਹੜੀ ਹੈ ਤੁਸੀਂ ਕਹਿ ਲਓ ਲਾਈਫ ਲਾਈਨ ਹੈਗਾ। ਅੱਜ ਇਹ ਬ੍ਰਹਮ ਕੁਮਾਰੀਜ਼ ਵੱਲੋਂ ਕੈਂਪ ਲਗਾਇਆ ਗਿਆ ਹੈਗਾ। ਇਹਨਾਂ ਦੀ ਸਪੈਸ਼ਲ ਮੁਹਿੰਮ ਹੈ, 4 ਦਿਨ ਦਾ। ਇਹਨਾਂ ਨੇ ਵੱਧ ਤੋਂ ਵੱਧ ਮੈਕਸਿਮਮ ਕੈਂਪ ਲਗਾਉਣ ਦਾ ਟੀਚਾ ਮਿੱਥਿਆ ਹੈਗਾ ਅਤੇ ਅੱਜ ਜਿਹੜਾ ਕੈਂਪ ਚੱਲਿਆ, ਹੁਣ ਤੱਕ 40-42 ਜਿਹੜੇ ਡੋਨਰ ਜਿਹੜੇ ਹੋਏ, ਅੱਜ ਦਾ ਟੀਚਾ 100 ਦੇ ਕਰੀਬ ਹੈ।
ਜਿਹੜਾ ਇਹ ਆਸ਼ਰਮ ਵੱਲੋਂ ਤੁਹਾਡੇ ਕੋਲ ਇੱਥੇ ਇਹਨਾਂ ਦੇ ਸਹਿਯੋਗ ਨਾਲ ਤੁਹਾਡਾ ਕੈਂਪ ਲਾਇਆ ਗਿਆ, ਕਿਹੜੀ ਟੀਮ ਆਈ ਹੈ ਤੁਹਾਡੀ ਇੱਥੇ ਔਰ ਡਾਕਟਰ ਕਿਹੜੇ ਕਿਹੜੇ ਪਹੁੰਚੇ ਨੇ?
ਹਾਂਜੀ, ਇਹ ਰਜਿੰਦਰਾ ਹਸਪੀਟਲ ਤੋਂ ਜਿਹੜਾ ਹੈਗਾ ਬਲੱਡ ਸੈਂਟਰ ਦੀ ਟੀਮ ਆਈ ਹੈ ਜੀ। ਸਾਡੇ ਕੋਲ ਡਾਕਟਰ ਪ੍ਰਿੰਸੀ ਹੈ, ਡਾਕਟਰ ਪੂਜਾ ਹੈ, ਡਾਕਟਰ ਰੁਚੀ ਹੈ।
ਅਤੇ ਇਹ ਜਿਹੜਾ ਬਲੱਡ ਇਕੱਠਾ ਕੀਤਾ ਜਾਂਦਾ ਜੀ, ਇਹਦਾ ਮਕਸਦ ਇਹ ਹੈ ਵੀ ਅਸੀਂ ਮਰੀਜ਼ਾਂ ਨੂੰ ਜਿਹੜਾ ਹੈਗਾ ਟਾਈਮ ਸਿਰ ਜਿਹੜਾ ਟਾਈਮਲੀ ਜਿਹੜਾ ਹੈਗਾ ਜਦੋਂ ਵੀ ਜਿਹੜੇ ਵੀ ਕੰਪੋਨੈਂਟ ਦੀ ਜ਼ਰੂਰਤ ਹੈ, ਅਸੀਂ ਉਹਨਾਂ ਨੂੰ ਪ੍ਰੋਵਾਈਡ ਕਰ ਸਕੀਏ। ਸਾਡਾ ਜਿਹੜਾ ਬਲੱਡ ਸੈਂਟਰ ਹੈ ਰਜਿੰਦਰਾ ਹੋਸਪਿਟਲ ਦਾ, ਇਹ ਇਸ ਪੂਰੇ ਮਾਲਵਾ ਰੀਜਨ ਦਾ ਸਭ ਤੋਂ ਵੱਡਾ ਬਲੱਡ ਸੈਂਟਰ ਹੈ। ਸਾਡੇ ਡੇਲੀ ਜਿਹੜੀ ਹੈ ਡਿਮਾਂਡ ਜਿਹੜੀ ਹੈ ਬਲੱਡ ਅਤੇ ਬਲੱਡ ਦੀ ਕੰਪੋਨੈਂਟ ਦੀ 60 ਤੋਂ ਲੈ ਕੇ 60 100 ਤੱਕ ਜਾਂਦੀ ਹੈ। ਸੋ ਇਹ ਸਾਡੀ ਲਾਈਫ ਲਾਈਨ ਹੈ। ਜਿਸ ਤਰ੍ਹਾਂ ਇਹ ਸਾਡੇ ਬਲੱਡ ਡੋਨੇਸ਼ਨ ਕੈਂਪ ਹੈ, NGOs ਹੈ, ਡੋਨਰ ਹੈ, ਸਾਡੇ ਲਈ ਲਾਈਫ ਲਾਈਨ ਹੈ, ਸਾਡੀ ਰੀੜ੍ਹ ਦੀ ਹੱਡੀ ਹੈ, ਇਸੇ ਤਰ੍ਹਾਂ ਬਲੱਡ ਸੈਂਟਰ ਜਿਹੜਾ ਹੈ, ਪਹਿਲਾਂ ਬਲੱਡ ਬੈਂਕ ਕਿਹਾ ਜਾਂਦਾ ਸੀ, ਅੱਜ ਕੱਲ੍ਹ ਬਲੱਡ ਸੈਂਟਰ ਕਿਹਾ ਜਾਂਦਾ। ਬਲੱਡ ਸੈਂਟਰ ਜਿਹੜਾ ਹੈਗਾ ਉਹ ਕਿਸੇ ਵੀ ਹੈਲਥ ਇੰਸਟੀਟਿਊਸ਼ਨ ਦੀ ਰੀੜ੍ਹ ਦੀ ਹੱਡੀ ਹੈ, ਕਿਉਂਕਿ ਸਾਡੇ ਮਤਲਬ ਸਾਡੇ ਡਿਪਾਰਟਮੈਂਟ ਦੇ ਵਿੱਚ ਜਿਹੜੀਆਂ ਕਾਰਗੁਜ਼ਾਰੀ ਜਿਹੜੀ ਹੈਗੀ ਹੈ, ਉਹਦਾ ਅਸਰ ਸਾਡੇ ਦੇਖੋ, ਕਿਉਂਕਿ ਸਾਡੇ ਕੋਲ ਥੈਲਾਸੀਮਿਕ ਬੱਚੇ ਹੈ, 270 ਦੇ ਕਰੀਬ ਥੈਲਾਸੀਮਿਕ ਬੱਚੇ ਹੈ ਜਿਨ੍ਹਾਂ ਨੂੰ ਡੇਲੀ ਬੇਸ 'ਤੇ ਬਲੱਡ ਦੀ ਜ਼ਰੂਰਤ ਹੁੰਦੀ ਹੈ। ਇਸੇ ਤਰ੍ਹਾਂ ਗਾਇਨੀ ਦੇ ਵਿੱਚ ਜਿਹੜੇ ਡਿਲੀਵਰੀ ਕੇਸਿਸ ਦੀ ਬਲੱਡ ਦੀ ਲੋੜ ਹੈਗੀ ਹੈ, ਐਕਸੀਡੈਂਟ ਕੇਸਿਸ ਹੈ, ਰੂਟੀਨ ਸਰਜਰੀਜ਼ ਹੈ, ਠੀਕ ਹੈ, ਕੈਂਸਰ ਪੇਸ਼ੈਂਟਸ ਹੈ, ਉਹਨਾਂ ਨੂੰ ਜ਼ਰੂਰਤ ਹੈਗੀ ਹੈ। ਸੋ ਡੇ ਬਾਏ ਡੇ ਜਿਹੜੀ ਹੈ ਇਨਕਰੀਜ਼ ਹੁੰਦੀ ਰਹੀ ਹੈ। ਇੱਥੇ ਕੈਂਪ ਲਾਉਣ ਦਾ ਮਕਸਦ ਕੀ ਹੈ ਜੀ? ਕੈਂਪ ਲਾਉਣ ਦਾ ਮਕਸਦ ਇਹ ਹੈ ਵੀ ਡਿਮਾਂਡ ਅਤੇ ਸਪਲਾਈ ਦੇ ਵਿੱਚ ਹਿਊਜ ਗੈਪ ਹੈ। ਇਹ ਪੂਰੇ ਜਿਹੜਾ ਵਰਤਾਰਾ ਹਿੰਦੁਸਤਾਨ ਦੇ ਵਿੱਚ ਹੈ, ਜਿੰਨੀ ਡਿਮਾਂਡ ਸਾਡੀ ਉੱਥੇ ਹੁੰਦੀ ਹੈ ਉਹ ਸਾਡੀ ਉੱਥੇ ਬੈਠ ਕੇ ਨਹੀਂ ਪੂਰੀ ਹੁੰਦੀ। ਇਹ ਕੈਂਪ ਅਸੀਂ ਇਸੇ ਕਰਕੇ ਲੈਂਦੇ ਹਾਂ। ਇਹਦਾ ਮਕਸਦ ਕੀ ਹੈ ਵੀ ਜੇ ਖੂਨਦਾਨੀ ਉੱਥੇ ਤੱਕ ਨਹੀਂ ਆ ਸਕਦਾ, ਰੁਝੇਵੇਂ ਹੁੰਦੇ ਆ, ਪ੍ਰੈਕਟੀਕਲ ਸਮੱਸਿਆਵਾਂ ਨੇ, ਅਤੇ ਅਸੀਂ ਖੂਨਦਾਨੀਆਂ ਦੇ ਕੋਲ ਚੱਲ ਜਾਈਏ। ਸੋ ਇਹ ਇੱਕ ਮੈਸੇਜ ਵੀ ਹੈ। ਅਤੇ ਕੈਂਪ ਲਾਉਣ ਦਾ ਜਿਸ ਤਰ੍ਹਾਂ ਪਾਤੜਾਂ ਕੈਂਪ ਲੱਗਿਆ, ਮੀਡੀਆ ਦੇ ਤੁਹਾਡੇ ਥਰੂ ਇਹ ਲੋਕਾਂ 'ਚ ਸੰਦੇਸ਼ ਜਾਏਗਾ, ਕਿਉਂਕਿ ਅਜੇ ਵੀ ਜਿਹੜਾ ਸਭ ਤੋਂ ਵੱਡੀ ਚੁਣੌਤੀ ਅਜੇ ਤੱਕ ਵੀ ਬਣੀ ਹੋਈ ਹੈ ਵੀ ਜਿੰਨੇ ਸਾਨੂੰ ਲੋੜ ਹੈ, ਜਿੰਨੀ ਤਾਦਾਦ ਦੇ ਵਿੱਚ, ਜਿੰਨੀ ਮਤਲਬ ਫਰੀਕੁਐਂਸੀ ਦੇ ਵਿੱਚ ਸਾਨੂੰ ਜ਼ਰੂਰਤ ਹੈ ਬਲੱਡ ਦੀ, ਕੀ ਹੈ ਵੀ ਇੱਕ ਤਾਂ ਬਲੱਡ ਦੀ ਲੋੜ ਹੈ, ਨਿਰੰਤਰ ਲੋੜ ਹੈ, ਸਹੀ ਗਰੁੱਪ ਦੀ ਲੋੜ ਹੈ ਅਤੇ ਬਿਲਕੁਲ ਜਿਹੜੀ ਹੈਗੀ ਹੈ ਸਵੈਛਕ ਖੂਨਦਾਨੀਆਂ ਦੀ ਲੋੜ ਹੈ। ਸੋ ਇਹ
ਡਾਕਟਰ ਸਾਹਿਬ, ਇਹ ਜਿਹੜੇ ਬਲੱਡ ਦਾਨ ਕਰਦੇ ਆ, ਉਹਨਾਂ ਨੂੰ ਕਿਸ ਤਰ੍ਹਾਂ ਦੀਆਂ ਸਾਵਧਾਨੀਆਂ ਵਰਤਣੀਆਂ ਚਾਹੀਦੀਆਂ ਔਰ ਬਲੱਡ ਦਾਨ ਕਰਨ ਵਾਸਤੇ ਜਿਹੜੇ ਕਿ ਕਿਹੜੇ ਕਿਹੜੇ ਆਪਣੇ ਸਰੀਰ ਦੇ ਵਿੱਚ ਜਿਹੜੇ ਫਿਟਨੈਸ ਹੋਣੀ ਚਾਹੀਦੀ ਹੈ?
ਹਾਂਜੀ, ਬਹੁਤ ਅੱਛਾ ਤੁਹਾਡਾ ਸਵਾਲ ਹੈ ਜੀ। ਬਲੱਡ ਦੇ ਲਈ ਬੇਸਿਕ ਕ੍ਰਾਈਟੀਰੀਆ ਚਾਰ ਹੈ ਜੀ। ਇੱਕ ਹੈਗਾ ਭਾਰ ਦਾ, ਘੱਟੋ ਘੱਟ ਭਾਰ 45 ਕਿਲੋ ਹੋਣਾ ਚਾਹੀਦਾ ਹੈਗਾ ਜੀ। ਦੂਸਰਾ ਹੈਗਾ ਹੀਮੋਗਲੋਬਿਨ ਦਾ, HB ਜਿਹਨੂੰ ਕਿਹਾ ਜਾਂਦਾ ਹੈ ਨਾ, ਜਿਹੜੀ ਕਿ ਲਾਲ ਸੈੱਲਾਂ ਦਾ ਪੈਮਾਨਾ ਹੁੰਦਾ ਵੀ ਕਿੰਨਾ ਇਹਦੇ 'ਚ ਖੂਨ ਹੈਗਾ, ਉਹ 12.5 ਗ੍ਰਾਮ ਤੋਂ ਵੱਧ ਹੋਣਾ ਚਾਹੀਦਾ। ਅਤੇ ਤੀਸਰਾ ਕ੍ਰਾਈਟੀਰੀਆ ਏਜ ਦਾ, 18 ਤੋਂ ਲੈ ਕੇ ਦੱਸਿਆ ਵੀ ਆਪਣਾ 65 ਤੱਕ ਸਾਲ ਤੱਕ ਬਲੱਡ ਡੋਨੇਸ਼ਨ ਕਰ ਸਕਦਾ। ਪਰ ਸਭ ਤੋਂ ਵੱਡੀ ਜਿਹੜਾ ਕ੍ਰਾਈਟੀਰੀਆ ਹੈ ਵੀ ਜਿਹੜਾ ਡੋਨਰ ਹੈ ਉਹ physically as well as mentally fit ਹੋਣਾ ਚਾਹੀਦਾ ਹੈ। ਉਹ ਇੱਕ ਬਹੁਤ ਵੱਡੀ ਇੱਕ ਡੈਫੀਨੇਸ਼ਨ ਹੈ, ਉਹਦੇ ਵਿੱਚ ਇਹ ਵੀ ਕੰਪਰੀਹੈਂਸਿਵ ਜਿਹੜੇ ਡਾਕਟਰਸ ਹੈ ਉਹ ਹਿਸਟਰੀ ਲਈ ਜਾਂਦੀ ਹੈ। ਸੋ ਇਹ ਕੰਡੀਸ਼ਨ ਪੂਰੀ ਕਰਨ ਵਾਲਾ ਕੋਈ ਵੀ ਮੇਲ ਹੈ, ਕੋਈ ਵਿਅਕਤੀ ਹੈ, ਕੋਈ ਪੁਰਸ਼ ਹੈ, ਉਹ ਹਰ 3 ਮਹੀਨੇ ਬਾਅਦ ਬਲੱਡ ਡੋਨੇਸ਼ਨ ਕਰ ਸਕਦਾ ਹੈ। ਅਤੇ ਜੋ ਇੱਕ ਫੀਮੇਲ ਹੈ ਉਹ 4 ਮਹੀਨੇ ਬਾਅਦ, 120 ਦਿਨਾਂ ਬਾਅਦ ਬਲੱਡ ਡੋਨੇਸ਼ਨ ਕਰ ਸਕਦੀ ਹੈ। ਦੂਸਰਾ ਤੁਹਾਡਾ ਸਵਾਲ ਕੀ ਸੀਗਾ? ਦੂਸਰਾ ਸਵਾਲ ਕੀ ਸੀ?
ਦੂਜਾ ਸਵਾਲ ਮੇਰਾ ਇਹ ਸੀਗਾ ਵੀ ਆਮ ਜਿਹੜੇ ਲੋਕ ਹੈ ਜਿਹੜੇ ਬਲੱਡ ਦਾਨ ਕਰਕੇ ਜਾਂਦੇ ਆ, ਉਹਨਾਂ ਨੂੰ ਕਿਸ ਤਰ੍ਹਾਂ ਦੀ?
ਹਾਂਜੀ, ਸਾਵਧਾਨੀਆਂ ਦੇਖੋ, ਇਹ ਬਹੁਤ ਬਹੁਤ ਤੁਹਾਡਾ ਬਹੁਤ ਹੀ ਵੈਲਿਡ ਪੁਆਇੰਟ ਹੈ। ਬਹੁਤ ਘੱਟ ਇਹ ਗੱਲ ਪੁੱਛਦੇ ਹੈਗੇ ਆ, ਕਿਉਂਕਿ ਖੂਨਦਾਨ ਨੂੰ ਇੱਕ ਵਾਰੀ ਕਈ ਵਾਰੀ ਜੋਸ਼ ਦੇ ਵਿੱਚ ਆ ਜਾਂਦੇ ਆ। ਖੂਨਦਾਨ ਕਰਨ ਤੋਂ ਬਾਅਦ ਕਈ ਗੱਲਾਂ ਦੇਖਣੀਆਂ। ਪਹਿਲੀ ਗੱਲ ਤਾਂ ਇਹ ਵੀ ਬਾਜੂ ਫੋਲਡ ਕਰਕੇ 15 ਮਿੰਟ ਬੈਠਣਾ ਹੁੰਦਾ, ਰਿਫਰੈਸ਼ਮੈਂਟ ਲੈਣੀ ਹੁੰਦੀ ਹੈ। ਅਗਲੇ 3 ਘੰਟੇ ਜਿਹੜੇ ਹੈਗੇ ਆ ਲਿਕੁਇਡ ਡਾਈਟ ਵੱਧ ਤੋਂ ਵੱਧ ਲੈਣੀ ਚਾਹੀਦੀ ਹੈ। ਉਸ ਦਿਨ ਕੋਈ ਸਰੀਰ ਭਾਰ ਦਾ ਕੰਮ ਨਹੀਂ ਕਰਨਾ ਚਾਹੀਦਾ। 24 ਘੰਟਿਆਂ ਦੇ ਵਿੱਚ ਜਿਹੜੀ ਹੈਗੇ ਕੋਈ ਜਿਹੜਾ ਹੈਗਾ ਸ਼ਰਾਬ ਦਾ ਸੇਵਨ ਨਹੀਂ ਕਰਨਾ ਚਾਹੀਦਾ ਅਤੇ 1 ਘੰਟਾ ਘੱਟੋ ਘੱਟ ਜਿਹੜਾ ਹੈਗਾ ਕੋਈ ਡਰਾਈਵਿੰਗ ਨਹੀਂ ਕਰਨੀ ਚਾਹੀਦੀ, ਭਾਰੀ ਮਸ਼ੀਨਰੀ ਨਹੀਂ ਚਲਾਉਣੀ ਚਾਹੀਦੀ। ਅਤੇ ਸਭ ਤੋਂ ਵੱਡੀ ਗੱਲ ਹੈ ਵੀ ਜੇ ਤੁਸੀਂ ਅੱਜ ਡੋਨੇਸ਼ਨ ਕੀਤੀ ਹੈ ਤਾਂ 90 ਦਿਨਾਂ ਤੱਕ ਜਿਹੜਾ ਹੈਗਾ ਤੁਸੀਂ ਡੋਨੇਸ਼ਨ ਨਹੀਂ ਕਰ ਸਕਦੇ, ਹੈ ਨਾ। ਜੇ ਆਮ ਬਲੱਡ ਦੇਣਾ ਹੈ, ਪਲੇਟਲੇਟ ਤੁਸੀਂ 28 ਦਿਨਾਂ ਬਾਅਦ ਜਾਂ ਮਹੀਨੇ ਬਾਅਦ ਤੁਸੀਂ ਡੋਨੇਸ਼ਨ ਕਰ ਸਕਦੇ ਹੋ। ਸਾਵਧਾਨੀ ਬਸ ਇਹੀ ਹੈ ਵੀ। ਤਾਂ ਦੂਸਰੀ ਗੱਲ ਹੈ ਵੀ ਜੇ ਤੁਸੀਂ ਰੈਗੂਲਰ ਬਲੱਡ ਡੋਨੇਸ਼ਨ ਕਰਨਾ ਹੈ ਤਾਂ ਆਪਣੀ ਤੁਸੀਂ ਖੁਰਾਕ ਬੜੀ ਅੱਛੀ ਰੱਖਣੀ ਹੈਗੀ ਹੈ। ਤਾਂ ਤੁਹਾਡੀ ਜਿਹੜਾ ਹੀਮੋਗਲੋਬਿਨ ਜਿਹੜਾ ਬਣਦਾ ਦੋ ਚੀਜ਼ਾਂ ਨੂੰ ਮਿਲ ਕੇ, ਇੱਕ ਆਇਰਨ ਹੈ ਅਤੇ ਇੱਕ ਪ੍ਰੋਟੀਨ ਹੈ। 75% ਆਇਰਨ ਅਤੇ 25% ਪ੍ਰੋਟੀਨ ਹੈ। ਅਤੇ ਸੋ ਇਸ ਕਰਕੇ ਉਹਦੇ ਲਈ ਜਿਹੜੇ ਹੈ ਬਲੱਡ ਪੂਰਾ ਕਿਸ ਤਰ੍ਹਾਂ ਰਹਿ ਸਕਦਾ, ਤੁਸੀਂ ਸਾਰੇ ਜਿੰਨੀਆਂ ਵੀ ਹਰੀਆਂ ਸਬਜ਼ੀਆਂ, ਪੱਤੇ ਵਾਲੀਆਂ ਸਬਜ਼ੀਆਂ, ਫਰੂਟ ਹੈ, ਜਿੰਨਾ ਵੀ ਬੈਲੈਂਸ ਡਾਈਟ ਹੈ, ਠੀਕ ਹੈ ਜੀ। ਅਤੇ ਉਹਦੇ ਨਾਲ ਇਹ ਹੈ ਵੀ ਆਮ ਲੋਕਾਂ ਨੂੰ ਇਹ ਵੀ ਇੱਕ ਹੋਰ ਬੜਾ ਵੱਡੀ ਮਿਸਕਨਸੈਪਸ਼ਨ ਹੈ ਵੀ ਦੁੱਧ, ਘਿਓ, ਮੱਖਣ ਡੇਅਰੀ ਪ੍ਰੋਡਕਟ ਹੈ, ਇਹਦੇ ਨਾਲ ਖੂਨ ਨਹੀਂ ਬਣਦਾ। ਇਹ ਖੁਰਾਕ ਲਈ ਬਹੁਤ ਅੱਛੀ ਹੈ, ਬੈਲੈਂਸ ਡਾਈਟ ਲਈ ਬਹੁਤ ਅੱਛੀ ਹੈ, ਪਰ ਇਹਦੇ ਵਿੱਚ ਆਇਰਨ ਨਹੀਂ ਹੁੰਦਾ। ਤਿੰਨਾਂ ਚੀਜ਼ਾਂ 'ਚ ਹੋਏਗਾ, ਬਹੁਤ ਘੱਟ ਜੇ ਹੋਏਗਾ, ਪਰ ਡੇਅਰੀ ਪ੍ਰੋਡਕਟ ਨਹੀਂ ਹੁੰਦਾ। ਇਹਦੇ ਲਈ ਤੁਹਾਨੂੰ ਫਰੂਟਸ ਲੈਣੇ ਪੈਣਗੇ, ਡਰਾਈ ਫਰੂਟਸ ਲੈਣੇ ਪੈਣਗੇ, ਜੇ ਕੋਈ ਨੋਨ ਵੈਜੀਟੇਰੀਅਨ ਹੈ ਤਾਂ ਨੋਨ ਵੈਜ ਲੈਣਾ ਪਏਗਾ। ਸੋ ਆਪਣੇ ਜਿਹੜਾ HB ਨੂੰ ਪੂਰਾ ਕਰਨ ਦੇ ਲਈ।
ਬਹੁਤ ਚੰਗੇ ਸਵਾਲ ਵੈਸੇ ਤੁਸੀਂ ਜਵਾਬ ਦਿੱਤੇ, ਕਿਉਂਕਿ ਸਾਡੇ ਦਰਸ਼ਕਾਂ ਨੂੰ ਇਹ ਵੀ ਪਤਾ ਲੱਗਣਾ ਚਾਹੀਦਾ ਹੈ ਕਿ ਕਿੰਨਾ ਜਦੋਂ ਬਲੱਡ ਦਿੰਦੇ ਹਾਂ ਅਸੀਂ, ਕਿਸ ਤਰ੍ਹਾਂ ਦੀਆਂ ਸਾਨੂੰ ਸਾਵਧਾਨੀਆਂ ਵਰਤਣੀਆਂ ਪੈਂਦੀਆਂ। ਇਹ ਇੱਕ ਸਭ ਤੋਂ ਅਹਿਮ ਸਵਾਲ ਸੀਗਾ। ਔਰ ਅੱਜ ਦਾ ਜਿਹੜੇ ਦਾਨ ਕੀਤਾ ਗਿਆ ਬਲੱਡ, ਕਿੰਨੇ ਯੂਨਿਟ ਅੱਜ ਇੱਥੇ ਦਾਨ ਹੋ?
ਮੈਂ ਦੱਸਿਆ ਇਹ ਸਾਡੇ ਹੁਣ ਤੱਕ 42 ਯੂਨਿਟ ਦਾਨ ਹੋ ਚੁੱਕੇ ਆ। ਇੱਕ ਹੋਰ ਮੈਂ ਦੱਸਣਾ ਚਾਹੁੰਦਾ ਵੀ ਪਹਿਲਾਂ ਜਿਹੜਾ ਸੀ ਵੀ ਇੱਕ ਹੁਣ ਇੱਕ ਇੱਕ ਵਿਅਕਤੀ ਦੀ ਜਾਨ ਬਚਦੀ ਸੀ। ਹੁਣ ਸਾਡੇ ਕੋਲ ਐਸੀ ਮਸ਼ੀਨਰੀ ਹੈ, ਸਾਡੇ ਕੋਲ ਐਸੇ ਬੈਗਸ ਨੇ ਜਿਹਦੇ ਨਾਲ ਅਸੀਂ ਇੱਕ ਦਾ ਘੱਟੋ ਘੱਟ ਤਿੰਨ ਮਰੀਜ਼ਾਂ ਨੂੰ ਦਿੰਦੇ ਹਾਂ। ਜੇ ਸਮਝ ਲਓ ਅਸੀਂ 100 ਯੂਨਿਟ ਇੱਥੋਂ ਲੈ ਕੇ ਆਉਂਦੇ ਹਾਂ ਅਤੇ ਅਸੀਂ 300 ਮਰੀਜ਼ਾਂ ਦਾ ਇੰਤਜ਼ਾਮ ਕਰਕੇ ਜਾ ਰਹੇ ਹਾਂ। ਸੋ ਅਸੀਂ ਇਹਦਾ ਜਿਹੜਾ ਤਰਕ ਸੰਗਤ ਇਸਤੇਮਾਲ ਹੈ, ਇਹਨੂੰ ਆਪਟੀਮਮ ਯੂਜ਼ ਆਫ ਬਲੱਡ ਜਿਹੜਾ ਕਰਦੇ ਹਾਂ। ਲੋਕਾਂ ਨੂੰ ਇਹ ਵੀ ਲੱਗਦਾ ਹੈਗਾ ਵੀ ਇਹ ਬਲੱਡ ਦੀ ਕੀ ਤੁਹਾਡੀ ਵਰਤੋਂ ਹੁੰਦੀ ਹੈ। ਉਹਦਾ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕਿਆ ਵੀ ਜੇ ਅਸੀਂ 100 ਯੂਨਿਟ ਇਕੱਠਾ ਕਰ ਰਹੇ ਹਾਂ ਤਾਂ ਸਾਡੇ 2 ਦਿਨ ਦਾ ਕੋਟਾ ਹੈ ਜੀ, ਸਾਡੇ 2 ਦਿਨ ਦੇ ਵਿੱਚ ਇਹ ਕੰਜ਼ਿਊਮ ਹੋ ਜਾਣੇ ਹੈ। ਸੋ ਇਹਦੀ ਅਸੀਂ ਕਿਸੇ ਤਰ੍ਹਾਂ ਦੀ ਦੁਰਵਰਤੋਂ ਨਹੀਂ ਹੋ ਸਕਦੀ ਜੀ ਇਹ, ਕਿਉਂਕਿ ਜਿਹੜਾ ਬਲੱਡ ਦੇ ਬੈਗ ਦੇ ਵਿੱਚ ਅਸੀਂ ਯੂਜ਼ ਕਰਦੇ ਹਾਂ, ਮੈਂ ਤੁਹਾਨੂੰ ਜੇ ਬੈਗ ਦਿਖਾਵਾਂ, ਇਹਦੇ ਵਿੱਚ ਯੂਜ਼ ਕੀਤਾ ਜਾਂਦਾ, ਇਹਨਾਂ ਦੇ ਵਿੱਚ ਯੂਜ਼ ਕੀਤਾ ਜਾਂਦਾ। ਇਹ ਬੈਗ ਜਿਹੜੇ ਹੈ ਇਹ ਵਰਤੇ ਹੀ ਜਿਹੜੇ ਹੈਗੇ ਆ ਇਹਨਾਂ ਲਈ ਪੇਸ਼ੈਂਟ ਲਈ ਜਾਂਦੇ ਆ, ਹੋਰ ਇਹਦੀ ਮਤਲਬ ਕੋਈ ਹੋਰ ਕੋਈ ਵਰਤੋਂ ਹੋ ਹੀ ਨਹੀਂ ਸਕਦੀ। ਸੋ ਇਹਦਾ ਸਾਰਾ ਪੂਰਾ ਜਿਹੜਾ ਰਿਕਾਰਡ ਹੈ, ਇਹ ਈ ਰਕਤ ਕੋਸ਼ ਦੇ ਵਿੱਚ ਇਹਦਾ ਰਿਕਾਰਡ ਰੱਖਿਆ ਜਾਂਦਾ ਜੀ। ਇਹ ਨੈਸ਼ਨਲ ਪੋਰਟਲ ਹੈ ਜੀ, ਇਹਦੇ ਵਿੱਚ ਤੁਸੀਂ ਕੋਈ ਵੀ ਆਮ ਵਿਅਕਤੀ ਜਿਹੜਾ ਕਰ ਸਕਦਾ ਹੈ। ਸੋ ਈਚ ਐਂਡ ਐਵਰੀ ਯੂਨਿਟ ਨੂੰ ਅਸੀਂ ਬੜੀ ਜ਼ਿੰਮੇਵਾਰੀ ਦੇ ਨਾਲ ਜਿਹੜਾ ਬਲੱਡ ਲਿਆ ਜਾਂਦਾ, ਉਹਦੀ ਜ਼ਿੰਮੇਵਾਰੀ ਦੇ ਨਾਲ ਅਸੀਂ ਉਹਦਾ ਜਿਹੜਾ ਇਸਤੇਮਾਲ ਕਰਦੇ ਹਾਂ, ਹੈ ਜੀ। ਤੋ ਇੱਕ ਹੋਰ ਗੱਲ ਕਹਿੰਦੇ ਵੀ ਸ਼ਾਇਦ ਵੇਚਦੇ ਆ, ਵਿਕਦਾ, ਲੋਕਾਂ ਨੂੰ ਇਹ ਵੀ ਮਿਸਕਨਸੈਪਸ਼ਨ ਹੈ। ਬਲੱਡ ਦੀ ਜਿਹੜੀ ਹੈ ਪ੍ਰੋਫੈਸ਼ਨਲ ਡੋਨੇਸ਼ਨ ਸੁਪਰੀਮ ਕੋਰਟ ਵੱਲੋਂ ਬੈਨ ਹੈ ਜੀ। ਸਰਕਾਰੀ ਸਾਡਾ ਜਿਹੜਾ ਹੈਗਾ ਸਾਰੇ ਦਾ ਸਾਰਾ ਲੋੜਵੰਦ ਮਰੀਜ਼ਾਂ ਨੂੰ ਜਾਂਦਾ ਹੈ। ਜੇ ਪ੍ਰਾਈਵੇਟ ਬਲੱਡ ਬੈਂਕ ਦੇ ਜੇ ਹਸਪੀਟਲ ਜਾਏਗਾ, ਉਹਦੇ ਕੁਛ ਟੈਸਟਿੰਗ ਚਾਰਜਿਸ ਹੈ, ਉਹਨਾਂ ਨੂੰ ਲੋਕ ਭੁਲੇਖਾ ਸਮਝ ਲੈਂਦੇ ਵੀ ਇਹ ਵਿਕਦਾ। ਇਹਦੀ ਕੋਈ ਖਰੀਦੋ ਫਰੋਖਤ ਜਿਹੜੀ ਕਾਨੂੰਨੀ ਜੁਰਮ ਹੈ। ਤੇ ਮਤਲਬ ਲੋਕਾਂ ਨੂੰ ਇਹੀ ਅਪੀਲ ਹੈ ਵੀ ਤੁਸੀਂ ਇਹ ਬਿਲਕੁਲ ਉਡੀਕ ਨਾ ਕਰੋ ਵੀ ਜਿਹੜੀ ਹੈਗੀ ਹੈ ਵੀ ਕੋਈ ਇਹ ਬਲੱਡ ਜਿਹੜਾ ਸਰਦਾ ਹੋਏਗਾ। ਨਹੀਂ, ਸਰਦਾ ਨਹੀਂ ਹੈ। ਕੈਂਪ ਅਸੀਂ ਲਾਣ, ਅਸੀਂ ਕਿਉਂ ਆਪਣੇ ਉੱਥੋਂ ਦੀ ਹਸਪੀਟਲ ਤੋਂ ਇੱਥੇ ਅਸੀਂ 55 ਕਿਲੋ 60 ਕਿਲੋਮੀਟਰ ਦੂਰ ਆਏ ਹਾਂ? ਉਹਦਾ ਮਕਸਦ ਇਹ ਹੈ ਵੀ ਅਸੀਂ ਜਿਹੜੀ ਟਾਈਮਲੀ ਸਪਲਾਈ ਦੇ ਸਕੀਏ। ਸੋ ਇਹ ਇੱਕ ਐਸੀ ਚੀਜ਼ ਹੈ ਜੀ ਜਿਹਦਾ ਕੋਈ ਬਦਲ ਨਹੀਂ ਹੈ। ਮੈਡੀਕਲ ਸਾਇੰਸ ਨੇ ਅਥਾਹ ਤਰੱਕੀ ਕਰ ਲਈ ਹੈ, ਪਰ ਜਿਹੜੀ ਖੂਨ ਦੀ ਜਿਹੜੀ ਹੈਗੀ ਹੈ, ਇਹ ਜਦੋਂ ਵੀ ਕਿਸੇ ਨੂੰ ਜ਼ਰੂਰਤ ਪਏਗੀ ਤੇ ਦੂਜਾ ਜਿਹੜਾ ਇਹਦਾ ਸਰੋਤ ਹੈ ਮਨੁੱਖੀ ਦਾਨ ਹੀ ਹੈ। ਸੋ ਇਸੇ ਕਰਕੇ ਜਿਹੜਾ ਖੂਨਦਾਨੀ ਹੈ ਉਹਨੂੰ ਜੀਵਨ ਦਾਨੀ ਕਿਹਾ ਜਾਂਦਾ, ਮਹਾਨ ਦਾਨ ਮੰਨਿਆ ਜਾਂਦਾ ਹੈ, ਕਿਉਂਕਿ ਇਹਦੇ ਨਾਲ ਜਾਨਾਂ ਬਚਦੀਆਂ ਜੀ। ਹਰ ਸਾਲ ਹਿੰਦੁਸਤਾਨ ਦੇ ਵਿੱਚ ਲੱਖਾਂ ਲੋਕਾਂ ਦੀ ਜ਼ਿੰਦਗੀ ਇਸ ਲਈ ਬਚਦੀ ਹੈ ਕਿਉਂਕਿ ਉਹਨਾਂ ਨੂੰ ਤੁਰੰਤ ਜਿਹੜਾ ਸਮੇਂ ਸਿਰ ਜਿਹੜੇ ਲੋਕ ਆ ਕੇ ਬਲੱਡ ਡੋਨੇਸ਼ਨ ਮਿਲ ਜਾਂਦੀ ਹੈ।
ਬਹੁਤ ਵਧੀਆ ਉਪਰਾਲੇ ਹੈ, ਕਿਉਂਕਿ ਡਾਕਟਰ ਸਾਹਿਬ ਨੇ ਜਿਹੜੀਆਂ ਗੱਲਾਂ ਬਾਤਾਂ ਦੱਸੀਆਂ, ਇਹ ਸਾਨੂੰ ਕਿ ਸਾਨੂੰ ਕਿਸ ਤਰ੍ਹਾਂ ਦੀਆਂ ਸਾਵਧਾਨੀਆਂ ਵਰਤਣੀਆਂ ਚਾਹੀਦੀਆਂ ਔਰ ਜਿਹੜੇ ਕਿ ਅਸੀਂ ਸਮੇਂ-ਸਮੇਂ 'ਤੇ ਜਿਹੜਾ ਖੂਨਦਾਨ ਕਰਦੇ ਰਹਿਣਾ ਚਾਹੀਦਾ ਹੈ ਔਰ ਸਾਡਾ ਇੰਨੇ ਸਮੇਂ ਦੇ ਵਿੱਚ ਜਿਹੜਾ ਕਿ ਖੂਨ ਦੁਬਾਰੇ ਫਿਰ ਤਿਆਰ ਹੋ ਜਾਂਦਾ ਹੈ। ਔਰ ਜਿਹੜੇ ਕਿ ਅੱਜ ਦੇ ਕੈਂਪ ਦੇ ਵਿੱਚ ਇੱਕ ਚੰਗਾ ਉਪਰਾਲਾ ਹੈ ਔਰ ਸੁਝਾਅ ਵੀ ਜਿਹੜਾ ਇਹਨਾਂ ਵੱਲੋਂ ਦਿੱਤਾ ਗਿਆ, ਇਹ ਬਹੁਤ ਵਧੀਆ ਇੱਕ ਆਮ ਲੋਕਾਂ ਤੱਕ ਜਿਹੜਾ ਮੈਸੇਜ।